ਉੱਦਾਂ ਭਾਜੀ ਵੈਸੇ ਤੁਹਾਡੇ ਹੱਥ 'ਚ ਹੁਣ ਜੜ ਆ ਬਿਦਾਰੀਕੰਦ ਦੀ, ਜਾਂ ਇਹਨੂੰ ਕਹਿ ਲਓ ਬਿਦਾਰੀਕੰਦ ਹੀ ਆ, ਇਹਦਾ ਫਾਇਦਾ ਕੀ ਹੈ ਦੱਸੋ, ਮੋਟੇ ਮੋਟੇ ਫਾਇਦੇ।
ਹਾਂਜੀ। ਹੂੰ
ਜਿਹੜਾ ਜਿਮੀ ਕੰਦ ਆ ਤੇ ਬਿਦਾਰੀਕੰਦ, ਇਹ ਤੁਸੀਂ ਕਿ ਭੈਣ ਭਰਾ ਕਹਿੰਦੇ ਆ, ਗੁਣ ਇੱਕੋ ਹੀ ਆ?
ਮੈਂ ਜੀ 6.5 ਸਾਲ।
ਹੈਂ? ਲਓ ਤਾਂ ਉਹ ਆ ਗਈ ਬਾਹਰ।
ਨਹੀਂ, ਬਾਹਰ ਨਹੀਂ ਆਈ।
ਮੈਂ ਤਾਂ ਬਾਬਾ ਇਰਾਦਾ ਬਣਾ ਲਿਆ ਸੀ।
ਪਿਆ ਸਾਰੇ ਬਣਾ ਲੈਣੇ
ਹੋਰ ਮੈਂ ਤਾਂ ਸੋਚਿਆ ਘੱਟ ਆ, ਮੈਂ ਤਾਂ ਹੀ ਹੋਰ ਲੱਭਣ ਡਿਆ ਆ।
ਆਲੂ ਵਾਂਗੂ।
ਮੈਂ ਤਾਂ ਚੰਗਾ ਹੋਇਆ ਪੁੱਛ ਲਿਆ। ਲਓ ਜੀ,
ਆਹਾ, ਬੰਦਾ ਆਏ ਬੰਦਾ।
ਖਜ਼ਾਨਾ, ਖਜ਼ਾਨਾ ਲੱਭਣਾ ਹੈ, ਖਜ਼ਾਨਾ।
ਦੇਖੋ ਕਿੰਨੀ
ਵਾਹਿਗੁਰੂ, ਇਹ ਖੂਹ ਆ ਇਹ।
ਇਹ ਇੱਥੋਂ ਕੱਢੀ ਸੀ ਨਾ ਅੱਗੇ।
ਉਹ ਆ ਦੇਖੋ ਕਿੰਨੀ।
ਮੈਂ ਦੱਸਦਾ ਜੀ, ਇਹ ਕੱਢੀ ਸੀ ਇੱਥੋਂ ਗੱਭਿਓ ਇੱਕ, ਉਹ 18.5 ਕਿੱਲੋ ਦੀ ਨਿਕਲੀ।
ਹੂੰ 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 ਇਹ ਅਸਲ 'ਚ
ਬਾਬਾ ਜੀ ਇਹਦੀ ਸਬਜ਼ੀ ਖਾਂਦੇ ਆ ਹਨਾ, ਐਦਾਂ ਇਹਦੀ ਇਸ ਜੜ ਦੀ ਸਬਜ਼ੀ ਖਾਓ ਜੋ,
ਮੈਂ ਤਾਂ ਜੜ ਇਹ ਵਰਤਦੇ ਆ, ਵਰਤਦੇ
ਇਹ ਇਹਦੀ ਆਲੂਆਂ ਦੀ ਜ਼ਿਆਦਾ ਸਬਜ਼ੀ ਬਣਾਉਂਦੇ, ਇਹਨੂੰ ਉਦਾਂ ਤਾਕਤ ਲਈ ਦੁੱਧ ਨਾਲ ਵਰਤਿਆ ਜਾਂਦਾ, ਇਹਦੀ ਬਣਾਉਂਦੇ ਸਬਜ਼ੀ।
ਆ ਲਓ ਜੀ,
ਇਹਦੀ ਬਣਾਉਂਦੇ ਹੈ।
ਆਲੂ ਵੀ ਪਾ ਲਓ।
ਨਹੀਂ ਮੈਂ ਇਹ ਲੈ ਕੇ ਜਾਣੀ ਅੱਜ ਤੁਹਾਡੇ ਕੋਲ, ਸਬਜ਼ੀ ਬਣਾ ਕੇ ਖਾਣੀ ਆ ਇਹਦੀ, ਦੇਖਾਂਗਾ।
ਮੈਂ ਜੀ 6.5 ਸਾਲ।
ਹੈਂ? ਲਓ ਤਾਂ ਉਹ ਆ ਗਈ ਬਾਹਰ।
ਨਹੀਂ, ਬਾਹਰ ਨਹੀਂ ਆਈ।
ਅੱਛਾ ਹਜੇ ਵਿੱਚ ਹੈਗੀ ਹੋਰ।
ਇਹ ਅਸਲ 'ਚ ਟੁੱਟ ਗਈ ਬਾਬਾ ਜੀ। ਆਹ ਥੱਲੇ ਆ, ਇਹ ਵੀ ਕੱਢਣੀ।
ਤੁਸੀਂ ਕੱਢ ਲਓ ਤੇ ਚੰਗੀ ਗੱਲ ਆ। ਮੈਂ ਤਾਂ ਕੋਰ ਕੋਰ ਕੇ ਕੱਢੀ ਸੀ।
ਓਏ ਹੋਏ ਹੋਏ, ਕਿੰਨੀ ਕੁ ਭਾਰੀ ਆ ਭਾਜੀ,
ਬੱਲਾ ਕਿੰਨਾ ਭਾਰ ਹੋਊ ਜੀ।
ਇਹ
ਕਿੰਨੀ ਕੁ ਭਾਰੀ ਹੋਊਗੀ?
10 ਕਿਲੋ ਦਾ ਹੋਣੀ ਹੈ।
ਹਾਂ 10 ਨਹੀਂ ਭਾਜੀ, 10 ਜ਼ਿਆਦਾ ਕਹਿਤਾ ਤੁਸੀਂ, 5 ਕਿਲੋ ਆ, 5 7
ਘੱਟ
ਉਹ ਵੀ ਹੈ ਜੀ ਉਹ।
5 6 ਕਿਲੋ ਆ। ਨਹੀਂ ਹਜੇ ਵਿੱਚ ਤਾਂ ਬਥੇਰੀ ਆ।
ਆ।
ਹਾਂ।
ਉੱਦਾਂ ਭਾਜੀ ਵੈਸੇ ਤੁਹਾਡੇ ਹੱਥ 'ਚ ਹੁਣ ਜੜ ਆ ਬਿਦਾਰੀਕੰਦ ਦੀ, ਜਾਂ ਇਹਨੂੰ ਕਹਿ ਲਓ ਬਿਦਾਰੀਕੰਦ ਹੀ ਆ, ਇਹਦਾ ਫਾਇਦਾ ਕੀ ਹੈ ਦੱਸੋ, ਮੋਟੇ ਮੋਟੇ ਫਾਇਦੇ।
ਹਾਂਜੀ। ਪਹਿਲੀ ਗੱਲ ਤਾਂ ਭਾਜੀ ਇਹ ਤਾਕਤ ਦੇਣ ਵਾਲਾ।
ਅੱਛਾ ਜੀ,
ਦੂਸਰਾ ਇਹ ਜਿੱਦਾਂ ਆਪਣੀਆਂ ਬਾਜ਼ੀਕਰਨ ਔਖਦੀਆਂ ਬਣਦੀਆਂ, ਬਾਜ਼ੀਕਰਨ ਮਤਲਬ ਤਾਕਤ ਵਾਸਤੇ ਕਹਿ ਲਓ, ਜਾਂ ਸੈਕਸ਼ੂਅਲ ਰੀਪਰੋਡਕਸ਼ਨ ਤੇ ਜਿਹੜੀਆਂ ਕੰਮ ਕਰਦੀਆਂ, ਤੇ ਵੀਰਯ ਦੋਸ਼ ਨੂੰ ਦੂਰ ਕਰਦੀ ਇਹ,
ਉਹ ਕਿਹੜੀਆਂ ਹੁੰਦੀਆਂ? ਅੱਛਾ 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 ਅੱਛਾ,
ਤੇ ਸਹੀ ਕਰਦੀ ਆ, ਨਵਾਂ ਵੀਰਯ ਬਣਾਉਂਦੀ ਆ, ਤਾਕਤ, ਬਲ, ਓਜ, ਤੇਜ, ਇੱਦਾਂ ਦੀ ਚੀਜ਼ਾਂ ਪ੍ਰਦਾਨ ਕਰਦੀ ਆ।
ਠੀਕ ਆ, ਠੀਕ ਆ, ਅੱਛਾ ਜੀ,
ਨਵਾਂ ਮੇਦ ਬਣਾਉਂਦੀ ਆ ਸਰੀਰ ਦੇ ਵਿੱਚ, ਮਾਸ ਬਣਾਉਂਦੀ ਆ ਵਧੀਆ, ਤਾਕਤ ਵਾਲੀ ਆ ਥੋੜੀ।
ਹੂੰ, ਅੱਛਾ।
ਹਾਂ,
ਬੜੇ ਅਣਗਿਣਤ ਫਾਇਦੇ ਆ ਇਹਦੇ ਹੈਂ, ਜ਼ਿਆਦਾਤਰ ਬਲ ਲਈ ਹੈ ਨਾ ਇਹ ਮਤਲਬ।
ਹਾਂ, ਜਿੰਨੀਆਂ ਵੀ ਬਾਜੀਕਰਨ ਔਖਦੀਆਂ ਬਣਦੀਆਂ ਨਾ, ਲਗਭਗ ਬਿਦਾਰੀਕੰਦ ਉਹਨਾਂ 'ਚ ਪੈਂਦਾ ਹੀ ਪੈਂਦਾ।
ਹੂੰ।
ਜਿੱਦਾਂ ਅਸ਼ਵਗੰਧਾ ਪੈਂਦਾ ਹੀ ਪੈਂਦਾ ਨਾ, ਏਦਾਂ ਇਹ ਵੀ ਪੈਂਦਾ।
ਹਾਂ।
ਇਹ ਜਿਹੀਆਂ ਗੱਲਾਂ ਕਰਦੇ ਇਹ
ਹੂੰ
ਹੂੰ।
ਅੰਦਰੂਨੀ ਕਮਜ਼ੋਰੀ ਹਟਾਉਣੀ।
ਹੂੰ
ਹੂੰ।
ਫਰਜ਼ ਕੀਤਾ ਇਹ ਨਵੇਂ ਆ ਬੰਦੇ,
ਹੂੰ।
ਹਾਂਜੀ।
ਇਹਨਾਂ ਨੇ ਅੱਜ ਸੁਣ ਲਿਆ ਵੀ ਮੈਂ ਅੱਜ ਹੀ ਕਰ ਤਾਂ ਤੇ ਕਰਦਾ।
ਮੈਂ ਤਾਂ ਇਰਾਦਾ ਬਣਾ ਲਿਆ ਸੀ, ਮੈਂ ਤਾਂ ਬਾਬਾ ਇਰਾਦਾ ਬਣਾ ਲਿਆ ਸੀ।
ਸਾਰੀ ਖਾ ਲੈਣ ਪਿਆ, ਸਾਰੇ ਬਣਾ ਲੈਣੇ
ਹੋਰ ਮੈਂ ਤਾਂ ਸੋਚਿਆ ਘੱਟ ਆ ਇਹ, ਮੈਂ ਤਾਂ ਹੀ ਹੋਰ ਲੱਭਣ ਡਿਆ ਆ।
ਆਲੂ ਵਾਂਗੂ।
ਮੈਂ ਤਾਂ ਚੰਗਾ ਹੋਇਆ ਪੁੱਛ ਲਿਆ, ਪਤਾ ਲੱਗਾ ਮੈਂ ਅੱਜ ਹੈ ਬਾਬਾ ਜੀ
ਬਹੁਤ ਰੌਲਾ ਪਾਉਂਦਾ ਆ ਤਾਂ ਨਾ।
ਅੱਜ ਹੀ ਸ਼ਾਮ ਨੂੰ ਜੁੜੇ ਹੋਏ ਹੋ,
ਅੱਜ ਖਾ ਕੇ ਤਾਂ ਬਸ ਫਿਰ ਮੈਂ ਕੰਨਾਂ ਨੂੰ ਹੱਥ ਲਾ ਲੈਣਾ ਸੀ। ਜਿਹੜਾ ਨਹੀਂ ਨਹੀਂ, ਜਿਹੜਾ ਉੱਥੇ ਘਰ ਲੱਗਾ ਉਹ ਵੀ ਪੱਟ ਦੇਣਾ।
ਸਵੇਰ ਨੂੰ ਏਦਾਂ ਹੋਏ ਹੋਊਗਾ, ਅੱਖਾਂ ਖੁੱਲੀਆਂ।
ਮੈਂ ਕਹਿਣਾ ਯਾਰ ਬਹੁਤ ਮਾੜੀ ਚੀਜ਼ ਆ ਇਹ।
ਹਾਂ, ਇਹ ਨਹੀਂ ਖਾਣਾ, ਬੜਾ ਨੁਕਸਾਨਦੇਹੀ ਹੈ।
ਲਓ ਜੀ, ਆ ਜਾਓ ਫੇਰ
ਹਾਂ, ਉਹ ਉੱਥੇ ਜਾ ਜਿੱਥੇ ਬਹੁਤ ਝਾੜ ਹੈ।
ਭਾਈ, ਹੁੱਕਾ ਵੀ ਲਾਓ ਨਾਲ ਨਾਲ। ਬਿਦਾਰੀਕੰਦ 1000 ਰੁਪਏ ਪਰ ਗ੍ਰਾਮ।
ਜਿਮੀ ਕੰਦ ਸੁਣਿਆ ਤੁਸੀਂ?
ਜਿਵੇਂ ਕਿ ਸੁਣਿਆ ਇਹਦਾ ਹੀ ਆ।
ਇਹਦਾ ਹੀ ਭਰਾ ਆ
ਹਾਂ,
ਉਹ। ਅਸਲ 'ਚ ਜਿਹੜਾ ਨਾ ਜੀ, ਜਿਹੜਾ ਜਿਮੀ ਕੰਦ ਵਰਗਾ ਨਿਕਲਦਾ, ਉਹ ਵਿਰਾਹੀ ਕੰਦ, ਉਹ ਏਦਾਂ ਪਾਥੀ ਜਿਹੀ ਹੁੰਦੀ ਆ।
ਉਦਾਂ ਵੈਸੇ ਇੱਕ ਗੱਲ ਆ, ਅੱਛਾ ਤੁਸੀਂ ਗੱਲ ਕਰਦੇ ਮੈਂ ਸੁਣਿਆ ਨਹੀਂ ਆ ਪੈਰਾਂ ਦੀ ਆਵਾਜ਼ 'ਚ। ਜਿਹੜਾ ਜਿਮੀਕੰਦ ਆ ਤੇ ਬਿਦਾਰੀਕੰਦ, ਇਹ ਤੁਸੀਂ ਇੱਕ ਭੈਣ ਭਰਾ ਕਹਿੰਦੇ ਆ, ਗੁਣ ਇੱਕੋ ਹੀ ਆ ਦੋਨਾਂ ਦੇ?
ਹੂੰ। ਨਹੀਂ ਨਹੀਂ, ਉਹ ਜ਼ਿਆਦਾ ਮਾਤਰਾ 'ਚ ਖਾ ਸਕਦੇ ਆ ਅਸੀਂ ਜਿਮੀ ਕੰਦ।
ਹਾਂ, ਉਹ ਸਬਜ਼ੀ ਬਣਾਈ ਤੀ ਉਹਦੀ ਚੰਗੀ ਰੱਖ ਕੇ।
ਹਾਂ, ਤਰੀ ਬਣਦੀ ਜਿਹਦੀ।
ਤੇ ਨਹੀਂ, ਗੁਣ ਦੀ ਗੱਲ ਕਰ।
ਗੁਣ ਉਹਦੇ 'ਚ ਅਲੱਗ ਗੁਣ ਆ, ਇਹਦੇ 'ਚ ਇਹ ਬਾਜੀਕਰਨ 'ਚ ਜ਼ਿਆਦਾ ਪੈਂਦਾ।
ਤੇ ਉਹ
ਉਹ ਤਾਂ ਸਬਜ਼ੀ ਆਮ ਖਾਂਦੇ ਲੋਕ, ਉਹ 'ਚ ਉੱਦਾਂ ਨਿਊਟ੍ਰੀਐਂਟਸ ਜਿੱਦਾਂ ਉਹ ਸਬਜ਼ੀ ਟਾਈਪ ਆ ਗਿਆ ਉਹ।
ਅੱਛਾ ਅੱਛਾ, ਠੀਕ ਹੈ।
ਹਾਂ, ਬਾਕੀ ਵਿਰਾਹੀ ਕੰਦ ਜਿਹੜਾ ਹੁੰਦਾ ਉਹ ਥੋੜਾ,
ਇਹ ਆ ਭਈ ਜਿਮੀਕੰਦ ਜ਼ਿਆਦਾ ਵੀ ਖਾ ਲਓ ਉਹ
ਹਾਂਜੀ।
ਹਾਂ, ਨੁਕਸਾਨ ਨਹੀਂ।
ਨੁਕਸਾਨ, ਇਹਦਾ ਨੁਕਸਾਨ ਹੈ।
ਹੂੰ।
ਹੁਣ ਓਵਰ ਖਾਵਾਂਗੇ ਤਾਂ ਨੁਕਸਾਨ ਹੀ ਹੋਣਾ ਇਹਦਾ।
ਆਹੋ, ਨਹੀਂ ਨਹੀਂ, ਇਹ ਤਾਂ ਹੈ ਬਿਲਕੁਲ।
ਉਹ ਤਾਂ ਇੱਕ ਕੌਲੀ ਵੀ ਬੰਦਾ ਭਰ ਕੇ ਖਾ ਜਾਂਦਾ।
ਹਾਂ, ਉਹ ਤਾਂ ਸੁਧੀ ਸਬਜ਼ੀ ਉਦਾਂ ਹੀ ਬਣਾਈ ਹੁੰਦੀ ਭਾਜੀ, ਮੈਂ ਦੇਖਿਆ ਉਸ ਪਾਉਂਦੇ ਵੀ ਨਹੀਂ ਉਹ ਚ।
ਹਾਂ ਹਾਂ, ਉਹ ਸਬਜ਼ੀ ਬਣਾਉਂਦੇ ਉਹਦੀ।
ਹਾਂ, ਉਹ ਚ ਨਹੀਂ, ਮਤਲਬ ਉਹ ਚ ਕੁਝ ਪਾਉਂਦੇ ਵੀ ਨਹੀਂ, ਆਲੂ ਵੀ ਨਹੀਂ ਪਾਉਂਦੇ।
ਆਹ ਦੇਖੋ ਕਿੰਨੇ ਢੀਠ ਆ ਜੀ।
ਇਹ ਕੀ ਅੰਗੂਰ ਆ? ਢੀਠ ਕਾਹਨੂੰ ਆ?
ਢੀਠ ਇਸ ਕਰਕੇ ਵੀ ਬਿਨਾਂ ਪਾਣੀ ਧਾਣੀ ਤੋਂ ਨਹੀਂ ਸੁੱਕੇ ਨਹੀਂ।
ਹਾਂ, ਵਧੀਆ ਨਾ, ਆਪਣੇ ਇੱਥੇ ਪਾਣੀ ਚੱਲਦਾ ਤਾਂ ਰਹਿੰਦਾ ਤਾਂ ਬਾਬਾ ਜੀ।
ਉਹ ਯਾਰ ਨਹੀਂ ਮੇਰੇ ਤੋਂ ਕਰ ਹੁੰਦਾ ਬਿੱਲੇ ਨਾ ਆਦਮੀ।
ਆਹ ਦੇਖੋ ਤਾਂ ਇੱਥੇ ਪਾਈਪਾਂ ਪਈਆਂ, ਵਿੱਚ ਵਿੱਚ ਮਾੜਾ ਮਾੜਾ ਪਾਣੀ ਆਈ ਜਾਂਦਾ ਜਿਹੜਾ ਸਪਲਾਈ ਦਾ ਆਉਂਦਾ।
ਜੇ ਕਿਸੇ ਨਿਆਣੇ ਨੂੰ ਕਹਿੰਦੇ ਆ, ਉਹ ਧੋਂਦਾ ਪੈਰ ਨੂੰ ਇਹਨੂੰ ਪਾਈਪ ਨੂੰ, ਕਈ ਤਾਂ ਪਾੜ ਦਿੰਦਾ ਜੋੜ ਆਏ ਵੇ।
ਹਾਂਜੀ। ਆਹੋ। ਹੂੰ।
ਉਹ ਤੁਸੀਂ ਉਸ ਲਈ ਉਹ ਦੇਖਦੇ ਸੀ ਤਾਂ ਮੈਂ ਲਾ ਲਿਆ।